ਜੀ ਸਰ, ਅੱਜ ਸਟ੍ਰਾਈਕ ਕੀਤੀ ਗਈ ਹੈ ਤੇ ਕਿੰਨੇ ਦਿਨ ਸਟ੍ਰਾਈਕ ਕਿਉਂ ਕੀਤੀ ਗਈ ਹੈ?
ਕਿੰਨੀ ਦੇਰ ਤੱਕ ਆਉਣਾ?
ਇਹ ਸਟ੍ਰਾਈਕ ਅੱਜ ਲਾਅ ਐਂਡ ਆਰਡਰ ਦੇ ਉੱਪਰ ਕੀਤੀ ਗਈ ਹੈ ਜੀ।
ਚਲੋ, ਜਦੋਂ ਆ ਗਏ ਤੇ ਇੱਕ ਸਾਈਨ ਤੁਹਾਡੇ ਚਾਹੀਦੇ ਆ, ਮੈਂ ਕੈਂਸਲ ਕਰਾ ਦਿੱਤਾ ਸੀ ਬੱਚੇ ਦਾ, ਫਿਰ ਮੈਂ ਗੱਲ ਮੈਮ ਦੇ ਨਾਲ।
ਪਿਛਲੇ ਦਿਨੀ ਇੱਕ ਅੰਮ੍ਰਿਤਸਰ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਵੀ ਅੰਮ੍ਰਿਤਸਰ ਇੱਕ ਵਕੀਲ ਸਾਹਿਬ ਨੂੰ ਗਨ ਸ਼ਾਟ ਇੰਜਰੀ ਹੋਈ ਸੀਗੀ ਜੀ।
ਠੀਕ ਹੈ ਮੈਮ, ਓਕੇ।
ਉਹਦੇ ਵਿੱਚ ਆਪੋਜ਼ਿਟ ਕਲਾਇੰਟਸ ਨੇ ਉਹਨਾਂ ਦੇ ਗੋਲੀਆਂ ਮਾਰੀਆਂ ਸੀਗੀਆਂ ਤੇ ਉਹਨਾਂ ਦੀ ਕੱਲ੍ਹ ਡੈਥ ਹੋਈ ਹੈ ਜੀ, ਜੋ ਕਿ ਬੜਾ, ਸੌਰੀ, ਦੋ ਦਿਨ ਪਹਿਲਾਂ ਡੈਥ ਹੋਈ ਸੀ ਤੇ ਜੋ ਕਿ ਬੜਾ ਸ਼ਰਮਸਾਰ ਹੈ ਜੀ, ਇਹ ਹੋਣਾ ਨਹੀਂ ਚਾਹੀਦਾ ਸੀਗਾ। ਤੇ ਸਾਡੀ ਸਾਰੀ ਸਮੂਹ ਪੰਜਾਬ ਐਸੋਸੀਏਸ਼ਨ, ਜੋ ਵੀ ਬਾਰ ਐਸੋਸੀਏਸ਼ਨਸ ਨੇ, ਹਰਿਆਣੇ ਦੀ ਵੀ ਨੇ ਤੇ including Bar Council and Punjab Haryana High Court also, ਅਸੀਂ ਇਹ ਬੜਾ ਸਖਤ ਇਹਦਾ ਨਿਖੇਧੀ ਕਰਦੇ ਹਾਂ ਤੇ ਅਸੀਂ ਇਹਦਾ ਬੜਾ ਸਖਤ ਐਕਸ਼ਨ ਅਸੀਂ ਮੰਗਦੇ ਹਾਂ ਜੀ। ਪੁਲਿਸ ਨੇ ਕੁਝ ਅਕਿਊਜ਼ ਅਰੈਸਟ ਕਰ ਲਏ ਸੀਗੇ, ਪਰ ਅਸੀਂ ਚਾਹੁੰਦੇ ਕਿ ਅਜੇ ਸਾਰੇ ਹੋਣ ਤੇ ਇਹਨੂੰ ਛੇਤੀ ਹੀ ਫਾਸਟ ਟਰੈਕ ਕੀਤਾ ਜਾਵੇ। ਤੇ ਇਹ ਰੌਲਾ ਮਸਲਾ ਇਕੱਲਾ ਅੰਮ੍ਰਿਤਸਰ ਦਾ ਨਹੀਂ ਹੈ ਜੀ। ਇਹਦੇ ਵਿੱਚ ਇਹਦੇ ਵਿੱਚ ਸਾਡੇ ਇੱਥੇ ਵੀ ਹਫਤੇ ਪਹਿਲਾਂ ਸਾਡੇ ਵੀ ਵਕੀਲ ਸਾਹਿਬ ਨੂੰ ਐਵੇਂ ਗੱਡੀ ਰੋਕ ਕੇ ਗਨ ਦਿਖਾਈ ਗਈ ਸੀਗੀ ਜੀ, ਤੇ ਅੱਜ ਹਫਤਾ ਪੂਰਾ ਹੋ ਗਿਆ ਜੀ। ਉਹਦੇ ਅਸੀਂ ਪੁਲਿਸ ਨੂੰ ਵੀ ਕੰਪਲੇਂਟ ਦਿੱਤੀ ਹੈ, ਪਰ ਅਜੇ ਤੱਕ ਕੋਈ ਐਕਸ਼ਨ ਨਹੀਂ ਹੋਇਆ ਜੀ। ਸਾਨੂੰ ਜੋ ਪਿੱਛੋਂ ਪਤਾ ਲੱਗ ਰਿਹਾ, ਬਹੁਤ ਜ਼ਿਆਦਾ ਪੋਲੀਟੀਕਲ ਪ੍ਰੈਸ਼ਰ ਹੈ ਤੇ ਇਸ ਕਰਕੇ ਪੁਲਿਸ ਪਰਚਾ ਨਹੀਂ ਕਰ ਰਹੀ ਹੈ। ਨਹੀਂ ਤਾਂ ਹਫਤਾ ਹੋ ਜਾਵੇ ਤਾਂ ਵਕੀਲ ਦੇ ਖਿਲਾਫ ਕਿਸੇ ਨੇ ਗਨ ਤਾਂ ਨਹੀਂ ਹੋਵੇ ਤੇ ਪਰਚਾ ਨਾ ਹੋਵੇ, ਹੋ ਨਹੀਂ ਸਕਦਾ। ਸੀਪੀ ਸਾਹਿਬ ਨੂੰ ਵੀ ਅੱਜ ਅਸੀਂ ਇਹੀ ਮੰਗ ਕਰਦੇ ਹਾਂ ਵੀ ਉਹ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਨੇ ਲੁਧਿਆਣਾ, ਬਟ ਇਸ ਕੇਸ ਦੇ ਵਿੱਚ ਪਤਾ ਨਹੀਂ ਕਿਉਂ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਆ ਰਹੇ ਨੇ, ਤੇ ਅਸੀਂ ਚਾਹੁੰਦੇ ਕਿ ਉਹ ਪ੍ਰੈਸ਼ਰ ਹਟਾਇਆ ਜਾਵੇ ਤੇ ਸਾਡੇ ਵਕੀਲਾਂ ਨੂੰ ਇਨਸਾਫ ਦਿਵਾਇਆ ਜਾਵੇ। ਇਹ ਇਕੱਲਾ ਇਹ ਦੋ ਮਸਲਿਆਂ ਲਈ ਅਸੀਂ ਸਟ੍ਰਾਈਕ ਨਹੀਂ ਕੀਤੀ ਜੀ। ਇਹ ਸਟ੍ਰਾਈਕ ਦੇ ਪਿੱਛੇ ਵਜ੍ਹਾ ਇਹ ਹੈ ਕਿ ਜਿਹੜਾ ਲਾਅ ਐਂਡ ਆਰਡਰ ਵਕੀਲਾਂ ਲਈ ਹੈ ਜੀ, ਅਸੀਂ ਇੱਕ ਤਾਂ ਐਡਵੋਕੇਟ ਪ੍ਰੋਟੈਕਸ਼ਨ ਐਕਟ ਦੀ ਮੰਗ ਰੱਖ ਰਹੇ ਹਾਂ ਜੀ, ਸਾਰੇ ਸਮੂਹ ਜਿੰਨੇ ਵੀ ਬਾਰ ਐਸੋਸੀਏਸ਼ਨਸ ਨੇ ਮਿਲ ਕੇ, ਤੇ ਸੀਐਮ ਸਾਹਿਬ ਨੂੰ ਅਸੀਂ ਆਗਰੇ ਕਰ ਰਹੇ ਹਾਂ, ਇਸ ਚੀਜ਼ ਦਾ ਰਿਕੁਐਸਟ ਕਰ ਰਹੇ ਹਾਂ ਵੀ ਵਕੀਲਾਂ ਬਾਰੇ ਵੀ ਥੋੜ੍ਹਾ ਸੋਚਣ ਜੀ। ਐ ਤਾਂ ਹਰੇਕ ਬੰਦਾ ਉੱਠ ਕੇ ਕੋਈ ਨਾ ਕੋਈ ਕਰ ਦੂਗਾ ਜੀ, ਜਿਹੜਾ ਵੀ ਉੱਠੇਗਾ ਤੇ ਆਪੋਜ਼ਿਟ ਪਾਰਟੀ ਦਾ ਕੋਈ ਵੀ ਵਕੀਲ ਨੂੰ ਆ ਕੇ ਧਮਕਾ ਦੂਗਾ ਜੀ। ਇਹ ਚੀਜ਼ਾਂ ਪਸੰਦ ਨਹੀਂ ਹੈ। ਜਿਵੇਂ ਡਾਕਟਰਾਂ ਨੂੰ ਤੁਸੀਂ ਦਿੱਤੀ ਹੋਈ ਹੈ ਸੈਂਟਰ ਨੇ ਵੀ ਡਾਕਟਰ ਦੇ ਖਿਲਾਫ ਕੋਈ ਵੀ ਜੇ ਆ ਕੇ ਡਾਕਟਰ ਦੇ ਹਸਪੀਟਲ ਦੇ ਵਿੱਚ ਆਏ ਕੋਈ ਤੋੜ ਭੰਨ ਕਰਦਾ, ਉਹਦੇ ਖਿਲਾਫ ਪਰਚਾ ਹੁੰਦਾ। ਅਸੀਂ ਵੀ ਇਹੀ ਚਾਹੁੰਦੇ ਵੀ ਜੇ ਵਕੀਲਾਂ ਦੇ ਖਿਲਾਫ ਵੀ ਕੁਛ ਹੈ, ਉਹਦੇ ਖਿਲਾਫ ਵੀ ਇਮੀਡੀਏਟ ਪਰਚਾ ਹੋਵੇ ਜੀ, ਨਹੀਂ ਤਾਂ ਅਸੀਂ ਵੀ ਛੱਡ ਦਾਂਗੇ ਜੀ। ਫਿਰ ਸਾਡੇ ਤੋਂ ਬਗੈਰ ਜੇ ਕਾਨੂੰਨ ਵਿਵਸਥਾ ਚਲਾ ਸਕਦੇ ਚਲਾ ਲੈਣ ਜੀ, ਸਾਨੂੰ ਕੋਈ ਪ੍ਰੋਬਲਮ ਨਹੀਂ, ਅਸੀਂ ਛੱਡ ਦਿੰਦੇ ਜੀ ਕੰਮ ਨੂੰ।
ਕਿਤੇ ਨਾ ਕਿਤੇ ਕ੍ਰਿਮੀਨਲ ਕੇਸ ਵੀ ਲੜਦੇ ਹੋ, ਦੂਜੀ ਪਾਰਟੀ ਵਾਲੇ ਬਹੁਤ ਜ਼ਿਆਦਾ ਜੋ ਕ੍ਰਿਮੀਨਲ ਵਗੈਰਾ।
ਇਹ ਉਸੇ ਦਾ ਹੀ ਨਤੀਜਾ ਜੀ, ਉਸੇ ਦਾ ਨਤੀਜਾ ਜੀ। ਅੱਜ ਐਡੀ ਕਿੱਡੀ ਕੁ ਮਜਾਲ ਹੋਊਗੀ ਜੀ ਕਿ ਬੰਦਾ ਜਿਹੜਾ ਆਉਂਦਾ ਬੰਦਾ ਗਨ ਤਾਨ ਦਿੰਦਾ ਜੀ। ਇਹ ਤਾਂ ਪੁਲਿਸ ਨੂੰ ਸੋਚਣਾ ਚਾਹੀਦਾ ਜੀ। ਅਸੀਂ ਤਾਂ ਅਲਟੀਮੇਟਲੀ ਫਿਰ ਇਹੀ ਕਰਾਂਗੇ ਜੀ, ਅਸੀਂ ਫਿਰ ਅਸੀਂ ਆਪਣਾ ਸਾਰਾ ਪ੍ਰੋਫੈਸ਼ਨ ਛੱਡ ਦਿੰਦੇ ਜੇ ਇਹ ਜਿਹੀ ਗੱਲ ਹੈ ਜੀ। ਜਿਵੇਂ ਡਾਕਟਰਾਂ ਨੇ ਧਮਕੀ ਦਿੱਤੀ, ਅਸੀਂ ਵੀ ਦੇ ਦਿੰਦੇ ਹਾਂ ਜੀ, ਫਿਰ ਚਲਾ ਲੈਣ ਸਾਡੇ ਤੋਂ ਬਗੈਰ ਜੀ। ਜੇ ਇਹ ਗੱਲਾਂ ਨੇ, ਅਸੀਂ ਕੋਈ ਇੱਥੇ ਕਿਸੇ ਦੇ ਨਾਲ ਜੇਬ 'ਚੋਂ ਪੈਸੇ ਕੱਢਦੇ ਨੇ ਜਾਂ ਮੰਗਦੇ ਹਾਂ ਜੀ, ਅਸੀਂ ਆਪਣਾ ਕੰਮ ਕਰਦੇ ਹਾਂ ਜੀ। ਜੇ ਕਿਸੇ ਨੂੰ ਸਜ਼ਾ ਦਵਾਉਣੀ ਹੈ, ਕਿਸੇ ਦੇ ਆਪੋਜ਼ਿਟ ਕੇਸ ਲੜਨਾ, ਜੇ ਗੁਨਾਹ ਹੈਗਾ ਫਿਰ ਇਹ ਪ੍ਰੋਫੈਸ਼ਨ ਬੰਦ ਕਰੇ ਸਰਕਾਰ, ਜੇ ਨਹੀਂ ਹੈਗੀ ਹੈ ਫਿਰ ਸਾਡੀ ਪ੍ਰੋਟੈਕਸ਼ਨ ਕਰੇ ਜੀ। ਅਸੀਂ ਤਾਂ ਇੰਨੀ ਕੁ ਮੰਗ ਮੰਗਦੇ ਹਾਂ ਜੀ।
ਸਟ੍ਰਾਈਕ ਸਟ੍ਰਾਈਕ ਜਾਰੀ ਰਹੇਗੀ?
ਸਟ੍ਰਾਈਕ ਜਾਰੀ ਰਹੇਗੀ ਜੀ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲੇਗਾ ਜੀ।
ਜੀ ਸਰ, ਅੱਜ ਸਟ੍ਰਾਈਕ ਕੀਤੀ ਗਈ ਹੈ ਤੇ ਕਿੰਨੇ ਦਿਨ ਸਟ੍ਰਾਈਕ ਕਿਉਂ ਕੀਤੀ ਗਈ ਹੈ?
ਕਿੰਨੀ ਦੇਰ ਤੱਕ ਆਉਣਾ?
ਇਹ ਸਟ੍ਰਾਈਕ ਅੱਜ ਲਾਅ ਐਂਡ ਆਰਡਰ ਦੇ ਉੱਪਰ ਕੀਤੀ ਗਈ ਹੈ ਜੀ।
ਚਲੋ, ਜਦੋਂ ਆ ਗਏ ਤੇ ਇੱਕ ਸਾਈਨ ਤੁਹਾਡੇ ਚਾਹੀਦੇ ਆ, ਮੈਂ ਕੈਂਸਲ ਕਰਾ ਦਿੱਤਾ ਸੀ ਫਿਰ ਮੈਂ ਗੱਲ ਮੈਮ ਦੇ ਨਾਲ।
ਪਿਛਲੇ ਦਿਨੀ ਇੱਕ ਅੰਮ੍ਰਿਤਸਰ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਵੀ ਅੰਮ੍ਰਿਤਸਰ ਇੱਕ ਵਕੀਲ ਸਾਹਿਬ ਨੂੰ ਗਨ ਸ਼ਾਟ ਇੰਜਰੀ ਹੋਈ ਸੀਗੀ ਜੀ।
ਠੀਕ ਹੈ ਮੈਮ, ਓਕੇ।
ਉਹਦੇ ਵਿੱਚ।